ਸਾਥੀਓ, ਇਸ ਸਮੇਂ ਅਸੀਂ ਬੇਟ ਦੇ ਏਰੀਏ 'ਚ ਮੌਜੂਦ ਹਾਂ ਔਰ ਸੱਚੀਓ ਮਨ ਬੜਾ ਉਦਾਸ ਹੈ। ਇਸ ਪਰਿਵਾਰ ਕੋਲ ਆਏ ਹਾਂ। ਪਹਿਲਾਂ ਵੀ ਅੱਜ ਤੋਂ 23-24 ਦਿਨ ਪਹਿਲਾਂ ਇਹਨਾਂ ਦੀ ਵੀਡੀਓ ਕੀਤੀ ਸੀਗੀ। ਇਹਨਾਂ ਦੇ ਘਰ ਚੋਂ, ਇਹਨਾਂ ਦੇ ਬਾੜੇ ਚੋਂ ਦੋ ਜਿਹੜੀਆਂ ਮੱਝਾਂ ਉਹ ਚੋਰੀਆਂ ਕੀਤੀਆਂ ਗਈਆਂ ਸਨ। ਉਹ ਵੀਰ ਹੈ, ਪਹਿਲਾਂ ਇਹਨਾਂ ਨੂੰ ਭੁਗਤਣਾ ਪਿਆ ਔਰ ਹੁਣ ਇਹਨਾਂ ਦੇ ਛੋਟੇ ਭਰਾ ਦੇ ਨਾਲ ਧੱਕਾ ਹੋਇਆ, ਉਹਨਾਂ ਦੇ ਚੋਰੀ ਕੀਤੀ ਗਈ ਹੈ ਬਾੜੇ 'ਚ। ਔਰ ਬੜੀ ਅਫਸੋਸ ਵਾਲੀ ਗੱਲ ਜਿਹੜੀ ਜ਼ਿਆਦਾ ਆ ਉਹ ਇਹ ਹੈ ਕਿ ਇਹਨਾਂ ਦਾ ਛੋਟਾ ਵੀਰ ਪਿਛਲੇ 2 ਸਾਲਾਂ ਤੋਂ ਮੰਜੇ ਤੇ ਹੈ। ਛੋਟੇ ਛੋਟੇ ਬੱਚੇ ਕੰਮ ਕਰਦੇ ਆ, ਉਹਦੀ ਵਾਈਫ ਕੰਮ ਕਰਦੀ ਹੈ, ਤਾਂ ਕਿਤੇ ਜਾ ਕੇ ਖਾਣ ਨੂੰ ਰੋਟੀ, ਤਾਂ ਕਿਤੇ ਜਾ ਕੇ ਬੱਚੇ ਸਕੂਲ ਦੀ ਫੀਸ ਦਿੱਤੀ ਜਾਂਦੀ ਹੈ। ਔਰ ਇੱਥੇ ਵੀ ਹੁਣ ਚੋਰ ਜਿਹੜੇ ਆ, ਆ ਕੇ ਆਪਣੇ ਮਾੜੇ ਕੰਮ ਨੂੰ ਅੰਜਾਮ ਦੇ ਕੇ ਗਏ ਆ। ਆ ਪਹਿਲਾਂ ਲੌਕ ਨੂੰ ਭੰਨਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਦ ਨਹੀਂ ਟੁੱਟਿਆ ਤਾਂ ਉਹ ਦਿਖਾਈ ਵੀ ਕਿੰਨੇ ਤੀਬਰ ਚੋਰ ਸੀਗੇ, ਮਤਲਬ ਮਨ ਆਈਆਂ ਪੂਰੀ ਤਸੱਲੀ ਨਾਲ। ਔਰ ਕਿੰਨੇ ਉਹਨਾਂ ਕੋਲ ਔਜ਼ਾਰ ਹੋਣਗੇ, ਹਥਿਆਰ ਹੋਣਗੇ ਕਿ ਕੰਧ ਪਾੜ ਕੇ ਉਸ ਤੋਂ ਬਾਅਦ ਇਧਰੋਂ ਇੱਕ ਮੱਝ ਲੈ ਗਏ। ਹਾਲਾਂਕਿ ਨਾਲ ਇੱਕ ਕੱਟੀ ਨੂੰ ਵੀ ਲਿਜਾਣ ਦੀ ਪੂਰੀ ਉਹਨਾਂ ਕੋਸ਼ਿਸ਼ ਕੀਤੀ, ਲੇਕਿਨ ਉਹ ਲੈ ਕੇ ਨਹੀਂ ਨਾਲ ਜਾ ਸਕੇ। ਕਿ ਕੰਧ ਟੱਪ ਕੇ ਅੰਦਰੋਂ ਕੰਧ ਤੋੜੀ ਗਈ ਹੈ ਕਿ ਬਾਹਰੋਂ ਤੋੜੀ ਲੱਗਦੀ ਹੈ?
ਇਹ ਅੰਦਰੋਂ ਹੀ ਤੋੜੀ ਹੈ ਜੀ।
ਅੰਦਰੋਂ ਤੋੜੀ।
ਕੰਧ ਟੱਪ ਕੇ, ਜਿੰਦਾ ਉਹਨਾਂ ਕੋਲ ਟੁੱਟਿਆ ਨਹੀਂ ਹੈਗਾ ਜੀ।
ਕੰਧੇ ਹੀ ਤੋੜਤੀ।
ਕੰਧੇ ਤੋੜਤੀ ਜੀ।
ਜਿਹਦੇ ਹੁਣ ਚੋਰੀ ਹੋਈ ਆ ਜੀ, ਇਹਨਾਂ ਦਾ ਛੋਟਾ ਬ੍ਰਦਰ ਆ ਜੀ, ਉਹ ਵਿਚਾਰਾ ਮੰਜੇ ਤੇ ਪਿਆ ਬਿਮਾਰ ਆ। ਆਹ ਉਹਦੇ ਬੱਚੇ ਆ ਛੋਟੇ ਜੀ, ਆ ਛੋਟਾ ਇਹ ਵੱਡਾ।
ਉਹਨਾਂ ਦੀ ਵਾਈਫ ਮਿਹਨਤ ਕਰਦੀ ਹੈ।
ਉਹ ਆਪ ਮਿਹਨਤ ਕਰਦੇ ਆ ਜੀ।
ਟੀਵੀ ਦਾ।